ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਗੂਜਰੀ ਮਹੱਲਾ ਪਹਿਲਾ।
ਦੋਵੇਂ ਗੱਗੇ ਸ਼ੁੱਧ ਉਚਾਰਨ ਕਰਨੇ ਹਨ। ਰਾਗ, ਇਹ ਪਿੱਛੇ ਵੀ ਗੱਗਾ ਹੈ, ਅੱਗੇ ਵੀ ਗੱਗਾ ਆ ਗਿਆ, ਗੂਜਰੀ। ਇਸ ਤਰ੍ਹਾਂ ਰਾਗ ਗੂਜਰੀ ਮਹੱਲਾ ਪਹਿਲਾ।
ਚੌਪਦੇ ਘਰ ਪਹਿਲਾ। ਤੇਰਾ ਨਾਮ ਕਰੀ ਚਾਨਣ ਆਠੀਆ।
ਹੈ ਚਨ, ਪਹਿਲਾ ਨੰਨਾ ਬੋਲਣਾ, ਫਿਰ ਨਾਣਾ ਉਚਾਰਨ ਕਰਨਾ। ਕਈ ਵਾਰ ਅਸੀਂ ਦੋਵੇਂ ਨੰਨੇ ਬੋਲ ਜਾਂਦੇ ਹਾਂ, ਚੰਨ ਨਾਠੀਆ ਹੀ ਕਹਿ ਜਾਂਦੇ ਹਾਂ। ਚੰਨ ਅਣਾਠੀਆ, ਚੰਨ ਅਣਾਠੀਆ, ਇਸ ਤਰ੍ਹਾਂ ਉਚਾਰਨ ਕਰਨਾ।
ਤੇਰਾ ਨਾਮ ਕਰੀ ਚਾਨਣ ਆਠੀਆ, ਜੇ ਮਨ ਉਰਸਾ ਹੋਏ, ਕਰਨੀ ਕੁੰਗੂ ਜੇ ਚਰਲੈ।
ਕਰਨੀ ਕੁੰਗੂ ਜੇ ਰਲੈ।
ਘਾਟ ਅੰਤਰ ਪੂਜਾ ਹੋਏ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨ ਹੋਏ। ਰਹਾਉ। ਬਾਹਰ ਦੇਵ ਪਖਾਲੀਐ, ਜੇ ਮਨ ਧੋਵੈ ਕੋਇ, ਜੂਠ ਲਹੈ ਜੀਉ ਮਾਜੀਐ, ਮੋਖ ਪੈ ਆਣਾ ਹੋਏ। ਪਸੂ ਮਿਲਹਿ ਚੰਗਿਆਈਆ, ਖਾੜ ਖਾਵਹਿ ਅੰਮ੍ਰਿਤ ਦੇਹ।
ਇਹ ਖੜ ਜਿਹੜਾ ਪਦ ਹੈ, ਇਹ ਪੋਲਾ ਹੀ ਉਚਾਰਨ ਕਰਨਾ, ਇਹਨੂੰ ਖੜ ਨਹੀਂ ਕਹਿਣਾ। ਖੜ ਖਾਵਹਿ ਯਾਨੀ ਘਾਹ ਆਦ ਖਾ ਕੇ, ਖੜ ਖਾਵਹਿ ਅੰਮ੍ਰਿਤ ਦੇਹ, ਅੰਮ੍ਰਿਤ ਰੂਪੀ ਦੁੱਧ ਦਿੰਦੇ ਹਨ ਪਸ਼ੂ ਜਿਹੜੇ ਨੇ।
ਨਾਮ ਵਿਹੂਣੇ ਆਦਮੀ ਤ੍ਰੇਗ ਜੀਵਨ ਕਰਮ ਕਰੇ। ਨੇੜਾ ਹੈ ਦੂਰ ਨਾ ਜਾਣਿਓ, ਨੇੜਾ ਹੈ ਦੂਰ ਨਾ ਜਾਣਿਓ, ਨਿਤ ਸਾਰੇ ਸੰਭਾਲੇ।
ਹਾਂ, ਸੰਭਾਲੇ ਥੋੜਾ ਜਿਹਾ ਕੱਸ ਕੇ ਹੀ ਉਚਾਰਨ ਕਰਨਾ।
ਜੋ ਦੇਵੈ ਸੋ ਖਾਵਣਾ, ਕਹੁ ਨਾਨਕ ਸਾਚਾ ਹੇ।
ਗੂਜਰੀ ਮਹੱਲਾ ਪਹਿਲਾ। ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜਹਿ ਮੁਖ ਕੰਠ ਸਵਾਰ।
ਹਾਂ, ਵੇਦ ਪੜ੍ਹੈ ਮੁਖ ਕੰਠ ਸਵਾਰ।
ਤਾ ਕੋ ਅੰਤ ਨਾ ਜਾਈ ਲਖਣਾ, ਆਵਤ ਜਾਤ ਰਹੈ ਗੁਬਾਰ।
ਲਖਣਾ ਪੋਲਾ ਹੀ ਬੋਲਣਾ। ਤਾ ਕੋ ਅੰਤ ਨ ਜਾਈ ਲਖਣਾ, ਆਵਤ ਜਾਤ ਰਹੈ ਗੁਬਾਰ।
ਪ੍ਰੀਤਮ ਕਿਉ ਬਿਸਰਹਿ ਮੇਰੇ ਪ੍ਰਾਣ ਆਧਾਰ। ਜਾ ਕੀ ਭਗਤ ਕਰਹਿ ਜਨ ਪੂਰੇ, ਮਨ ਜਨ ਸੇਵਹਿ ਗੁਰ ਵਿਚਾਰ। ਰਹਾਉ। ਰਾਵ ਸਾਸ ਦੀਪਕ ਜਾ ਕੇ ਤ੍ਰਿਭਵਨ, ਏਕਾ ਜੋਤ ਮੁਰਾਰ।
ਰਾਵ ਸਸ ਦੀਪਕ ਇੱਥੇ ਠਮਕ ਹੈ, ਜਾ ਕੇ ਤ੍ਰਿਭਵਨ ਇੱਥੇ ਵਿਸਰਾਮ ਹੈ, ਏਕਾ ਜੋਤ ਮੁਰਾਰ।
ਗੁਰਮੁਖ ਹੋਇ ਸੋ ਅਹਨਿਸ ਨਿਰਮਲ, ਮਨਮੁਖ ਰੈਣ ਅੰਧਾਰ।
ਅੰਧਾਰ ਤੇ ਟਿੱਪੀ ਲੱਗੀ ਹੋਈ ਹੈ, ਉਚਾਰਨ ਕਰਨੀ ਹੈ।
ਸਿੱਧ ਸਮਾਦ ਕਰਹਿ ਨਿਤ ਝਗਰਾ।
ਸਿੱਧ ਦੱਦੇ ਨਾਲ ਨਹੀਂ ਬੋਲਣਾ। ਸਿੱਧ ਸਮਾਧ ਕਰਹਿ ਨਿਤ ਝਗਰਾ।
ਦੁਹ ਲੋਚਨ ਕਿਆ ਹੀਰੈ, ਅੰਤਰ ਜੋਤ ਸਬਦ ਧੁਨ ਜਾਗੈ, ਸਤਿਗੁਰ ਝਗਰ ਨਬੇਰੈ। ਸੁਰ ਨਰ ਨਾਥ ਬੇਅੰਤ ਅਜੂਨੀ।
ਬੇਅੰਤ ਨਹੀਂ ਕਹਿਣਾ, ਇਕੱਠਾ ਹੀ ਪਾਠ ਹੈ। ਸੁਰ ਨਰ ਨਾਥ ਬੇਅੰਤ ਅਜੂਨੀ।
ਸਾਚੈ ਮਹਿਲ ਅਪਾਰਾ, ਨਾਨਕ ਸਹਿਜ ਮਿਲੇ ਜਗ ਜੀਵਨ।
ਜਗ ਜੀਵਨ ਥੋੜਾ ਜਿਹਾ ਕੱਸ ਕੇ ਬੋਲਣਾ।
ਨਦਰ ਕਰਹੁ ਨਿਸਤਾਰਾ।
ਰਾਗ ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤ੍ਰਿਗ ਇਵੇਹਾ ਜੀਵਣਾ ਜਿਤ ਹਰ ਪ੍ਰੀਤ ਨਾ ਪਾਏ, ਜਿਤ ਕੰਮ ਹਰ ਵਿਸਰੈ ਦੂਜੈ ਲੱਗੈ ਜਾਏ। ਐਸਾ ਸਤਿਗੁਰ ਸੇਵੀਐ ਮਨਾ, ਜਿਤ ਸੇਵਿਐ ਗੋਵਿੰਦ ਪ੍ਰੀਤ ਊਪਜੈ, ਅਵਰ ਵਿਸਰ ਸਭ ਜਾਏ। ਇਹ ਦੋ ਵਿਸਰਾਮ ਲਾਉਣੇ ਹਨ। ਐਸਾ ਸਤਿਗੁਰ ਸੇਵੀਐ ਮਨਾ, ਇੱਥੇ ਪਹਿਲਾ ਵਿਸਰਾਮ ਹੈ। ਜਿਤ ਸੇਵਿਆ ਗੋਵਿੰਦ ਪ੍ਰੀਤ ਊਪਜੈ, ਇੱਥੇ ਦੂਸਰਾ ਵਿਸਰਾਮ ਹੈ। ਅਵਰ ਇੱਥੇ ਯਮਕ ਹੈ, ਵਿਸਰ ਸਭ ਜਾਏ। ਹਰ ਸੇਤੀ ਚਿਤ ਗਹਿ ਰਹੈ, ਜਰਾ ਕਾ ਭਉ ਨਾ ਹੋਵਈ, ਜੀਵਨ ਪਦਵੀ ਪਾਏ। ਇਹ ਵੀ ਦੋ ਵਿਸਰਾਮ ਹਨ। ਹਰ ਸੇਤੀ ਚਿਤ ਗਹਿ ਰਹੈ, ਇੱਥੇ ਪਹਿਲਾ ਵਿਸਰਾਮ ਹੈ। ਜਰਾ ਕਾ ਭਉ ਨਾ ਹੋਵਈ, ਇੱਥੇ ਦੂਸਰਾ ਵਿਸਰਾਮ ਹੈ। ਜੀਵਨ ਪਦਵੀ ਪਾਏ। ਰਹਾਉ। ਗੋਬਿੰਦ ਪ੍ਰੀਤ ਸਿਓ ਇੱਕ ਸਹਿਜ ਉਪਜਿਆ, ਵੇਖ ਜੈਸੀ ਭਗਤ ਬਣੀ। ਆਪ ਸੇਤੀ ਆਪ ਖਾਇਆ, ਤਾ ਮਨ ਨਿਰਮਲ ਹੋਆ, ਜੋਤੀ ਜੋਤ ਸਮਈ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਦੋ ਵਿਸਰਾਮ ਹਨ। ਆਪ ਸੇਤੀ ਆਪ ਖਾਇਆ, ਇੱਥੇ ਵੀ ਵਿਸਰਾਮ ਹੈ। ਤਾ ਮਨ ਨਿਰਮਲ ਹੋਆ, ਇੱਥੇ ਦੂਸਰਾ ਵਿਸਰਾਮ ਹੈ। ਜੋਤੀ ਜੋਤ ਸਮਈ, ਸੱਸੇ ਅਤੇ ਮੰਮੇ ਦੇ ਵਿੱਚੋਂ ਡੈਸ਼ ਦੇ ਕੇ ਉਚਾਰਨ ਕਰਨਾ ਹੈ। ਸਮਈ ਨਹੀਂ ਕਹਿਣਾ, ਸਮਈ ਸਮਈ। ਬਿਨ ਭਾਗਾ ਐਸਾ ਸਤਿਗੁਰ ਨਾ ਪਾਈਐ, ਜੇ ਲੋਚੈ ਸਭ ਕੋਏ। ਕੂੜੈ ਕੀ ਪਾਲ ਵਿੱਚੋਂ ਨਿਕਲੈ, ਤਾ ਸਦਾ ਸੁਖ ਹੋਏ। ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ।
ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ। ਇੱਥੇ ਵਿਸਰਾਮ ਹੈ। ਗੁਰ ਆਗੈ ਜੀ ਉਤਰੇ, ਸਤਿਗੁਰ ਕਾ ਭਾਣਾ ਚਿੱਤ ਕਰੇ, ਸਤਿਗੁਰ ਆਪੇ ਕਿਰਪਾ ਕਰੇ।
ਗੂਜਰੀ ਮਹੱਲਾ ਤੀਜਾ। ਹਰ ਕੀ ਤੁਮ ਸੇਵਾ ਕਰਹੁ, ਦੂਜੀ ਸੇਵਾ ਕਰਹੁ ਨ ਕੋਇ ਜੀ। ਹਰ ਕੀ ਸੇਵਾ ਤੇ ਮਨਹੁ ਚਿੰਦਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਇ ਜੀ। ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ।
ਹਾਂਜੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ, ਇੱਥੇ ਵਿਸਰਾਮ ਹੈ।
ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ, ਹਰ ਮੇਰੀ ਕਥਾ ਕਹਾਣੀ ਜੀ।
ਕਥਾ ਕਹਾਣੀ ਜੀ।
ਹਰ ਮੇਰੀ ਕਥਾ ਕਹਾਣੀ ਜੀ। ਗੁਰ ਪ੍ਰਸਾਦ ਮੇਰਾ ਮਨ ਭੀਜੈ, ਇਹਾ ਸੇਵਾ ਬਣੀ ਜੀਉ। ਰਹਾਉ।
ਇਹਾ ਸੇਵ ਬਣੀ ਜੀਉ।
ਗੁਰ ਪ੍ਰਸਾਦ ਮੇਰਾ ਮਨ ਭੀਜੈ, ਇਹਾ ਸੇਵ ਬਣੀ ਜੀਉ। ਰਹਾਉ। ਹਰ ਮੇਰਾ ਸਿਮਰਤ, ਹਰ ਮੇਰਾ ਸ਼ਾਸਤਰ, ਹਰ ਮੇਰਾ ਬੰਧਪ, ਹਰ ਮੇਰਾ ਭਾਈ। ਹਰ ਕੀ ਮੈਂ ਭੂਖ ਲਾਗੈ।
ਇੱਥੇ ਪਹਿਲਾ ਵਿਸਰਾਮ, ਇਹਦੇ ਵਿੱਚ ਦੋ ਵਿਸਰਾਮ ਹਨ। ਹਰ ਕੀ ਮੈਂ ਭੂਖ ਲਾਗੈ।
ਹਰ ਨਾਮ ਮੇਰਾ ਮਨ ਤ੍ਰਿਪਤੈ।
ਦੂਸਰਾ ਇੱਥੇ ਤ੍ਰਿਪਤੈ ਪਦ ਤੇ ਵਿਸਰਾਮ।
ਹਰ ਮੇਰਾ ਸਾਕ ਅੰਤ ਹੋਏ ਸਖਾਈ। ਹਰ ਬਿਨ ਹੋਰ ਰਾਸ ਕੂੜੀ ਹੈ, ਚਲਦਿਆ ਨਾਲ ਨਾ ਜਾਈ। ਹਰ ਮੇਰਾ ਧਨ ਮੇਰਾ ਸਾਥ ਚਾਲੈ, ਜਹਾ ਹਉ ਜਾਉ ਤਹ ਜਾਈ। ਸੋ ਝੂਠਾ ਜੋ ਝੂਠੇ ਲਾਗੈ, ਝੂਠੇ ਕਰਮ ਕਮਾਈ। ਕਹਾ ਨਾਨਕ ਹਰ ਕਾ ਭਾਣਾ ਹੋਆ, ਕਹਿਣਾ ਕਛੂ ਨਾ ਜਾਈ।
ਗੂਜਰੀ ਮਹੱਲਾ ਤੀਜਾ। ਜੁਗ ਮਾਹਿ ਨਾਮ ਦੁਲੰਭ ਹੈ, ਗੁਰਮੁਖ ਪਾਇਆ ਜਾਏ। ਬਿਨ ਨਾਵੈ ਮੁਕਤ ਨ ਹੋਵਈ, ਵੇਖੋ ਕੋ ਵਿਉਪਾਇ।
ਵੇਖੋ ਕੋ, ਇੱਥੇ ਠਮਕ, ਵਿਉ ਪਾਏ, ਕੋ ਵਿਉ ਪਾਏ ਨਹੀਂ ਕਹਿਣਾ।
ਬਲਿਹਾਰੀ ਗੁਰ ਆਪਣੇ, ਸਾਧ ਬਲਿਹਾਰੈ ਜਾਉ। ਸਤਿਗੁਰ ਮਿਲਿਐ ਹਰ ਮਨ ਵਸੈ।
ਸਾਤਗੁਰ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਬੋਲਣਾ। ਪਹਿਲਾਂ ਵੀ ਬੜੀ ਵਾਰ ਦੱਸਿਆ, ਇਹਦੀ ਮਿਹਨਤ ਕਰ ਪਾਦੀ। ਸਤਿਗੁਰ ਮਿਲਿਆ ਹਰ ਮਨ ਵਸੈ, ਬਹੁਤ ਵਾਰੀ ਆਉਣਾ ਹੈ ਪਦ।
ਸਹਜੇ ਰਹਿ ਸਮਾਏ। ਰਹਾਉ। ਜਾਂ ਭਉ ਪਾਏ ਆਪਣਾ, ਬੈਰਾਗ ਉਪਜੈ ਮਨ ਆਏ। ਬੈਰਾਗੈ ਤੇ ਹਰ ਪਾਈਐ, ਹਰ ਸਿਉ ਰਹਿ ਸਮਾਏ।
ਸੇ ਮੁਕਤ ਜੇ ਮਨ ਜਿਣਹਿ ਫਿਰ ਧਾਤ ਨ ਲਾਗੈ ਆਏ।
ਵਿਸਰਾਮ ਨਹੀਂ ਲੱਗਿਆ। ਸੇ ਮੁਕਤ ਜੇ ਮਨ ਜੀਣਾ ਹੈ, ਇੱਥੇ ਵਿਸਰਾਮ ਹੈ। ਫਿਰ ਧਾਤ ਨਾ ਲਾਗੈ ਆਏ।
ਦਸਵੈ ਦਵਾਰ ਰਹਿਤ ਕਰੇ, ਤ੍ਰਿਭਵਨ ਸੋਜੀ ਪਾਏ। ਨਾਨਕ ਗੁਰ ਤੇ ਗੁਰ ਹੋਇਆ, ਵੇਖੋ ਤਿਸ ਕੀ ਰਜਾਏ।
ਵੇਖੋ, ਹਾਹਾ ਵੀ ਹੈ ਨਾ, ਵੇਖੋ ਇੱਥੇ ਯਮਕ ਹੈ, ਤਿਸ ਕੀ ਰਜਾਈ।
ਇਹੋ ਕਾਰਨ ਕਰਤਾ ਕਰੇ, ਜੋਤੀ ਜੋਤ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।